ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੇਠੂਕੇ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈਗਾ। ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਇੱਕ ਲੋਕਲ ਵੈੜ ਬਾਈਆਂ ਤੋਂ ਆਪਾਂ ਬਕਾਊ ਇੱਕ ਲੈ ਕੇ ਆਏ ਆ, ਚੰਗੀ ਆ। ਕਿਹੜਾ ਸੂਆ ਬਾਈਆਂ ਤੋਂ ਪੁੱਛਾਂਗੇ ਜਾਂ ਪਹਿਲੇ ਸੂਏ ਦਾ ਦੁੱਧ ਕਿੰਨਾ। ਦੂਜਾ ਸੂਆ ਜੀ ਹੈ ਨਾ?
ਦੂਜਾ ਸੂਆ ਜੀ।
ਓਕੇ, ਦੂਜੇ ਸੂਏ ਸੂ ਰਹੀ ਆ ਤੇ ਦਿਨ ਕਿੰਨੇ ਆ ਉਹ ਵੀ ਪੁੱਛਾਂਗੇ। ਪਿੰਡ, ਨਾਮ, ਐਡਰੈਸ, ਸਭ ਕੁਝ, ਨੰਬਰ ਸਾਰਾ ਕੁਝ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਪੂ ਜੀ ਠੀਕ ਹੋ?
ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਪਝੱਤਰ ਅੱਠ ਸੌ ਨੱਬੇ ਬਾਨਵੇਂ ਦੋ ਸੌ ਤਰਵੰਜਾ।
ਪਝੱਤਰ ਅੱਠ ਨੱਬੇ ਬਾਨਵੇਂ ਦੋ ਸੌ ਇੱਕ ਕਾਫੀ ਬਾਈਆਂ ਕੋਲੇ ਘਰ ਦੇ ਪਸ਼ੂ ਜਿਹੜੇ ਹੈਗੇ ਪੰਜ ਸੱਤ ਉਹ ਰੱਖੇ ਵੇ ਆ।
ਤਰਵੰਜਾ।
ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਇੱਕ ਆਪਾਂ ਤੁਹਾਡੀ ਦੋ ਢਾਈ ਕੁ ਮਹੀਨੇ ਹੋ ਗਏ ਵੀਡੀਓ ਕਰੀ ਸੀ ਹਨਾ?
ਹਾਂ ਹਾਂ।
ਤੇ ਵਿਕ ਗਈ ਸੀਗੀ ਜੀ?
ਹਾਂ ਜੀ, ਵਿਕ ਗਈ ਸੀ।
ਓਕੇ, ਵਧੀਆ ਰੇਟ ਤੇ ਵਿਕੀ?
ਹਾਂ, ਵਧੀਆ ਵਿਕੀ।
ਆਮ ਨਾਲੋਂ ਵਧੀਆ ਵਿਕੀ?
ਹਾਂ, ਵਧੀਆ ਵਿਕੀ।
ਠੀਕ ਹੈ, ਜਿਹੜੇ ਆਪਾਂ ਨੂੰ ਪਿੰਡਾਂ ਚੋਂ ਪੈਸੇ ਲੱਗਦੇ ਉਹਦੇ ਨਾਲੋਂ ਵੱਧ ਵਿਕੀ।
ਹਾਂ, ਉਹਨਾਂ ਨੂੰ ਵੱਧ ਵਿਕੀ।
ਓਕੇ, ਤੇ ਜਿਹੜੀ ਅੱਜ ਆਪਾਂ ਨੰਬਰ ਤਾਂ ਬੋਲਤਾ, ਪਿੰਡ ਆਪਣਾ ਹੈਗਾ ਕਰਿਆੜ ਵਾਲਾ ਆ, ਸੌਰੀ ਜੇਠੂਕੇ, ਤੇ ਤਹਿਸੀਲ ਆਪਾਂ ਨੂੰ ਫੂਲ, ਜ਼ਿਲ੍ਹਾ ਬਠਿੰਡਾ, ਨੇੜੇ ਆਪਣੇ ਇਧਰ ਤਪਾ ਮੰਡੀ ਆ ਗਈ।
ਹਾਂਜੀ। ਹਾਂ ਜੀ, ਜ਼ਿਲ੍ਹਾ ਹਾਂਜੀ।
ਤੇ ਇਧਰ ਰਾਮਪੁਰਾ ਵੀ ਨੇੜੇ ਆ ਗਿਆ, ਜਿਹੜੀ ਪਸ਼ੂ ਮੰਡੀ ਲੱਗਦੀ ਆ।
ਹਾਂ, ਹਾਂ ਹਾਂ।
ਤੇ ਜਿਹੜੀ ਆਪਾਂ ਬੈੜ ਦੇਖੀ ਜਾਂਦੇ ਆ ਸਕਰੀਨ ਤੇ, ਕਿਹੜਾ ਸੂਆ ਇਹ?
ਹਾਂਜੀ, ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ। ਤੇ ਕਿੰਨੇ ਦਿਨ ਬਾਕੀ ਹੈ ਜੀ?
ਪੰਜ ਚਾਰ ਦਿਨ ਰਹਿੰਦੇ ਆ ਜੀ ਇਹਦੇ।
ਪੰਜ ਤੋਂ ਚਾਰ ਦਿਨ ਬਾਕੀ। ਤੇ ਦੁੱਧ ਇਹਨੇ ਕਿੰਨਾ ਦਿੱਤਾ ਹੋਇਆ ਜੀ ਪਹਿਲੇ ਸੂਏ ਦਾ?
ਪਹਿਲਾਂ ਵੀਹ ਲੀਟਰ ਦਿੱਤਾ ਜੀ।
ਐਤਕੀ ਫਿਰ ਪਲੱਸ ਚੱਲੂਗੀ?
ਹਾਂ, ਐਤਕੀ ਦੇਊਗੀ ਜੀ ਇਹ ਚੌਵੀ ਪੱਚੀ ਲੀਟਰ ਦੁੱਧ ਦੇਊ।
ਬਾਕੀ ਦੀ ਗੱਲ ਜੀ ਸਾਈਜ਼ ਦੀ ਜੇ ਆਪਾਂ ਗੱਲ ਕਰ ਲਈਏ, ਫੁੱਲ ਸਾਈਜ਼, ਫੁੱਲ ਬਰੀਡ। ਪਰਲੇ ਪਾਸੇ ਹੋਏ ਜੀ ਬਾਪੂ ਜੀ ਇਹਦੇ ਮਾੜਾ ਜਿਹਾ ਦਿਖਾਈਏ ਕਰਦੇ ਦਾ। ਆਹ ਦੇਖੋ ਜੀ, ਕਿਉਂਕਿ ਗਾਂ ਇੱਕ ਅੱਧੀ ਘਰੇ ਤਿਆਰ ਕਰਦੇ ਆ, ਜ਼ਰੂਰ ਕਰਦੇ ਆ ਚੰਗੀ। ਤੇ ਦੁੱਧ ਇਹਨੇ ਤੇਈ ਚੌਵੀ ਕਿਲੋ ਪੱਚੀ ਕਿਲੋ ਤੱਕਰ ਬੈੜ ਦੀ ਕੰਪੈਸਿਟੀ ਹੈਗੀ। ਜੇ ਕੋਈ ਚੰਗੀ ਸੇਵਾ ਕਰੂ ਹੋ ਸਕਦਾ ਤੀਹ ਨੂੰ ਹੱਥ ਲਾ ਜੇ। ਲਿਆਓ ਜੀ ਤੋਰਾ ਕਰਾਈਏ ਚੈੱਕ। ਸਾਈਜ਼ ਫੁੱਲ, ਥਣ ਹੱਥੀ ਚਵਾਈ ਵਾਲੇ ਚੰਗੇ ਜੀ, ਰੰਗ ਪ੍ਰਿੰਟ ਫੁੱਲ ਆ ਗਏ, ਕਿਤੋਂ ਵੀ ਮਾਈਨਸ ਪੁਆਇੰਟ ਨਹੀਂ ਬੈੜ ਦੇ ਵਿੱਚ, ਚੰਗੀ ਬੈੜ। ਤੇ ਰੇਟ ਵੀਡੀਓ ਦੇ ਵਿੱਚ ਹੀ ਹੂ ਹੂ ਜਮਾ ਜਾਇਜ਼ ਜੀ। ਠੀਕ ਹੈ ਜੀ, ਤੇ ਜਰੂਰ ਤੁਸੀਂ ਖਰੀਦਦਾਰੀ ਕਰਨੀ, ਪਹਿਲਾਂ ਉਹਦੀ ਫੁੱਲ ਤਸੱਲੀ ਕਰਕੇ ਅੰਦਰ ਜਾਊਗੀ ਹਨਾ। ਆਹ ਦੇਖੋ ਜੀ ਤੋਰਾ ਤਾਰਾ ਇੱਕ ਨੰਬਰ, ਚੌੜ ਚੂੜ ਕਰਨ ਦੀ ਜ਼ਰੂਰ ਇਹਨੂੰ ਆਦਤ ਆ। ਠੀਕ ਹੈ ਜੀ, ਆਹ ਦੇਖੋ, ਬੰਨ ਦਿਓ ਜੀ, ਬੰਨ ਲਓ। ਆਹ ਦੇਖੋ ਥਣ ਲੇਵਾ ਦੇਖੋ ਇੱਕ ਨੰਬਰ, ਥਣ ਲੇਵਾ ਨੇੜ ਤੋਂ ਕਰਾਵਾਂ ਚੈੱਕ। ਆਹ ਦੇਖੋ ਸਾਈਜ਼ ਫੁੱਲ, ਅੱਗੇ ਪਿੱਛੇ ਦਾ ਹਵਾਨਾ ਬੈਠ ਨੇ ਕਰਨਾ ਜਿੱਦੇ ਤਿਆਰ ਹੋ ਗਈ ਜੀ, ਚੰਗੀ ਤਿਆਰ ਹੋ ਕੇ ਫਿਰ ਇਹਨੇ ਸੂਣਾਗਾ। ਤੇ ਬਾਕੀ ਸੀਲ ਸਾਊ ਬਹੁਤ ਆ ਹਨਾ ਵੀਰੇ?
ਹਾਂ ਜੀ, ਪੂਰੀ ਸੀਲ ਆ ਜੀ, ਕੁਛ ਨਹੀਂ ਕਹਿੰਦੀ।
ਆਹ ਦੇਖੋ ਤੁਹਾਨੂੰ ਬਰੀਕ ਵਿੰਜ ਦਿਖਾਵਾਂਗੇ ਹੋਏ ਬਾਪੂ ਜੀ। ਆਹ ਦੇਖੋ, ਹੂੰ ਕੋਈ ਗੱਲ ਹੀ ਨਹੀਂ। ਮੈਂ ਕਿਹਾ ਤਲਿਆਰਾ ਵੀ ਫਿਰ ਅੱਜ ਹੀ ਪਾਇਆ ਲੱਗਦਾ ਹਨਾ?
ਹਾਂ, ਅੱਜ ਹੀ ਪਾਇਆ।
ਤਲਿਆਰੇ ਦੀ ਵੀ ਅੱਜ ਵੀ ਲੱਗ ਜਾਂਦਾ ਪਸ਼ੂ ਕਰਨ। ਤੇ ਦੁੱਧ ਇਹਨੇ ਤੇਈ ਚੌਵੀ ਕਿਲੋ ਤੁਸੀਂ ਮੰਨ ਕੇ ਲੈਣਾ, ਦੁੱਧ ਪਲਾਸੀ ਕੱਢਣਾ, ਵੱਡਾ ਸਾਈਜ਼, ਚੰਗੀ ਬਰੀਡ ਜੀ, ਪਿੰਡ ਜੇਠੂਕੇ। ਕੀ ਮੁੱਲ ਆ ਗਿਆ ਬਾਪੂ ਦਾ?
ਇੱਕ ਪੰਜ ਕਰਿਆ ਜੀ ਅਸੀਂ, ਇੱਕ ਲੱਖ ਪੰਜ ਹਜ਼ਾਰ।
ਇੱਕ ਲੱਖ ਪੰਜ ਹਜ਼ਾਰ ਚ ਤੁਹਾਡਾ ਮਾਨਤਾਨ ਜ਼ਰੂਰ ਹੋਣਾਗਾ, ਐ ਨਹੀਂ ਖੁੱਲਾ ਮਾਨਤਾਨ ਕਰਨਗੇ।
ਘਰ ਦੀ ਵੈੜ ਆ, ਕਿਉਂਕਿ ਕਿਹੜਾ ਬਾਈਆਂ ਦੀ ਖਰੀਦੀ ਵੀ ਆ। ਤੇ ਨੰਬਰ ਜੀ ਫੇਰ ਬੋਲੋ।
ਪਚੱਤਰ ਅੱਠ ਸੌ ਨੱਬੇ ਬਾਨਵੇਂ ਦੋ ਸੌ ਤਰਵੰਜਾ।
ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ, ਨੇੜੇ ਰਾਮਪੁਰਾ ਮੰਡੀ ਜਿਹੜੀ ਪਸ਼ੂ ਮੰਡੀ ਲੱਗਦੀ ਆ।
ਹਾਂਜੀ।
ਤੇ ਇੱਧਰ ਤਪਾ ਮੰਡੀ। ਇੱਕ ਬੈੜ ਸੀ, ਇੱਕ ਤੁਹਾਨੂੰ ਕਵਰ ਕਰਕੇ ਦਿੱਤੀ ਹੈ। ਚੰਗੀ ਹੈ ਜੀ, ਮਾੜੀ ਮੰਨ ਕੇ ਬਾਈਆਂ ਨੂੰ ਫੋਨ ਨਾ ਲਾਇਓ। ਬਰੀਡ ਫੁੱਲ, ਕੱਦ ਫੁੱਲ, ਲੇਵਾ ਲੂਵਾ ਚੰਗਾ। ਕਿੰਨੇ ਦਿਨ ਕੱਟ ਜੂ ਜੀ?
ਪੰਜ ਚਾਰ ਦਿਨ ਲੈ ਜੂਗੀ।
ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ।